ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਵੈੜ ਦਿਖਾ ਰਹੇ ਆ ਤੁਹਾਨੂੰ। ਨਿਸ਼ਾਨ, ਕੀ ਹਾਲ ਨੇ?
ਵਧੀਆ ਵੀਰ ਜੀ, ਠੀਕ ਠਾਕ ਜੀ।
ਕਾਇਮ?
ਹਾਂਜੀ, ਕਾਇਮ।
ਨਿਸ਼ਾਨ, ਇਹ ਵੈੜ ਸੂਏ ਕਿੰਨਵੇਂ ਆ?
ਸੂਏ ਵੀਰ ਜੀ ਦੂਜਾ ਮਾਲੇ, ਤੀਜਾ ਮਾਲੇ ਵੀਰ ਜੀ।
ਲਓ ਜੀ, ਦੂਜਾ ਸੂਆ ਕੋਈ ਤੀਜਾ ਮੰਨ ਲੈ, ਝੁੰਗੀ ਆ ਗਈ ਆ ਵੈੜ, ਠੀਕ ਆ ਜੀ, ਤਿਆਰੀ ਕੰਪਲੀਟ ਆ। ਸੂਪੂਗੀ ਦਿਹਾੜੀ ਡੰਗ ਤੱਕ ਹਨਾ।
ਹਾਂ, ਦਿਹਾੜੀ ਡੰਗ ਜੀ ਵੀਰ ਜੀ।
ਲਓ ਵੀ ਇਧਰ ਤੋਰਾ ਤੁਹਾਨੂੰ ਆਪਾਂ ਪੂਰਾ ਇਧਰ ਚਲਾ ਕੇ ਚੰਗੀ ਤਸੱਲੀ ਨਾਲ ਦਿਖਾ ਰਹੇ ਆ। ਅਡਰ ਲੇਵੇ ਦੀ ਮੇਰਾ ਭਰਾ ਮਾਰੋ ਝਾਤ, ਬਹੁਤ ਖੂਬਸੂਰਤ ਲੇਵੇ ਦੀ ਬਾਕਮਾਲ ਵੈੜ ਆ। ਆਹ ਦੇਖੋ ਜੀ, ਆਹ ਆਹ ਵੇਖੋ, ਆਹ ਦੇਖੋ, ਠੀਕ ਹੈ ਜੀ। ਨਿਸ਼ਾਨ, ਵੈਸੇ ਤਿਆਰੀ ਅੱਜ ਭਲਕੀ ਆ ਨਾ ਆ।
ਅੱਜ ਭਲਕੀ ਵੀਰ ਜੀ।
ਬਾਕੀ ਹੱਥੋਂ ਤੋਂ ਫੇਰ ਕੇ ਚੰਗੀ ਤਸੱਲੀ ਨਾਲ ਦਿਖਾ ਦਿਓ।
ਬਾਕੀ ਮਿੱਠੀ ਮੁੱਠੀ ਪੂਰੀ।
ਆਹ ਦੇਖੋ,
ਚੱਲ ਪੁੱਤ ਚੱਲ।
ਠੀਕ ਆ। ਨਿਸ਼ਾਨ ਦਾ ਮੁੱਲ ਕੀ ਕਰਤਾ ਸੀ ਲੈਣ ਦੇਣ?
ਮੁੱਲ ਕੋਈ ਸੱਠ ਨਹੀਂ, ਕੋਈ ਪਚਵੰਜਾ ਨਹੀਂ, ਇਕਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਵੀਰ ਜੀ।
ਇਕਵੰਜਾ ਹਜ਼ਾਰ ਦੀ।
ਹਾਂਜੀ,
ਲਓ ਜੀ, ਇਕਵੰਜਾ ਹਜ਼ਾਰ ਦੀ ਇਹ ਯੈਸ ਨੂੰ ਮਿਲ ਜੂਗੀ ਅੱਜ ਤੁਹਾਨੂੰ। ਹਾਂ ਨਾ ਜਿਹੜੀ ਇਕਵੰਜਾ ਹਜ਼ਾਰ ਦੀ। ਕੱਲਾ ਕੱਲਾ ਥਣ ਲੱਗਾ, ਕਾਫੀ ਸੋਹਣਾ ਨਖੇੜ ਆਪਸੀ ਥਣਾਂ ਦਾ ਤੁਸੀਂ ਚੈੱਕ ਕਰ ਸਕਦੇ ਜੀ।
ਆਜਾ, ਪਾਣੀ ਬਾਅਦ ਚ ਡੰਨੇ ਆ ਜਾ। ਬਾਕੀ ਮਿੱਠੀ ਮੁੱਠੀ ਪੂਰੀ ਵੀਰ ਜੀ।
ਹਾਂ ਨਹੀਂ, ਠੰਡੀ ਧੀਰੀ ਪੂਰੀ ਆ, ਸਿਰਫ ਇਕਵੰਜਾ ਹਜ਼ਾਰ ਦੀ, ਠੀਕ ਆ ਜੀ।
ਆ ਜਾ। ਹਾਂਜੀ
ਆਹ ਦੇਖੋ, ਵੈੜ ਚੰਗੀ ਆ, ਟਿੱਪਣ ਬਣਾਉਣ ਇੱਕ ਨੰਬਰ।
ਹਾਂਜੀ।
ਬਾਕੀ ਕਿਸੇ ਰਕਮ ਦੀ ਹੋਰ ਪਿੱਛੇ ਭਾਰ ਦੀ ਮੁਸ਼ਕਲ ਨਹੀਂ। ਵਜਨ ਲੋਡ ਤੁਹਾਡੇ ਸਾਹਮਣੇ ਆ, ਵਜਨ ਵਟਾ ਪੂਰਾ, ਹਾਈਟ ਮੀਡੀਅਮ ਆ, ਰੰਗ ਬਾਜ ਆ ਕਰਮਾਂ ਦੀ, ਠੀਕ ਆ।
ਬਾਕੀ ਪੂਰੀਆਂ ਵੀਰ ਜੀ ਪੰਡਾ ਹੀ ਪਾਈ ਫਿਰਦੀ ਆ।
ਆਹ ਦੇਖੋ, ਆਹ ਦੇਖੋ।